ਜਿਸ ਦਿਨ ਇਹ ਜੇਲ੍ਹ ਬ੍ਰੇਕ ਹੋਈ, ਉਸ ਦਿਨ ਕਸ਼ਮੀਰਾ ਸਿੰਘ ਕਬੱਦੀ ਨੂੰ ਹੋਰ ਅਪਰਾਧੀਆਂ ਦੇ ਨਾਲ ਜੇਲ੍ਹ ਤੋਂ ਫਰਾਰ ਹੋਣ ਦੀ ਲੋੜ ਇਸ ਵਾਸਤੇ ਨਹੀਂ ਸੀ, ਕਿਉਂਕਿ ਉਸ ਦਿਨ ਤੱਕ ਕਸ਼ਮੀਰਾ ਸਿੰਘ ਦੀ ਜ਼ਮਾਨਤ ਹੋ ਚੁੱਕੀ ਸੀ। ਉਸ ਨੂੰ ਅਦਾਲਤ ਨੇ ਬੇਲ ਦੇ ਦਿੱਤੀ ਸੀ, ਲੇਕਿਨ ਉਸ ਦੀ ਜ਼ਮਾਨਤ ਹੋ ਚੁੱਕੀ ਹੈ, ਉਸ ਨੂੰ ਬੇਲ ਮਿਲ ਚੁੱਕੀ ਹੈ, ਇਸ ਚੀਜ਼ ਦੀ ਜਾਣਕਾਰੀ ਉਸ ਕੋਲ ਨਹੀਂ ਸੀ। ਜੇਲ੍ਹ ਬ੍ਰੇਕ ਤੋਂ ਇੱਕ ਦਿਨ ਪਹਿਲਾਂ ਇਹ ਕਮਿਊਨੀਕੇਸ਼ਨ ਉਸ ਤੱਕ ਨਹੀਂ ਪਹੁੰਚ ਪਾਉਂਦੀ। ਦੱਸਿਆ ਜਾਂਦਾ ਹੈ ਕਿ ਕਈ ਕਾਲਾਂ ਵੀ ਕੀਤੀਆਂ ਗਈਆਂ, ਕਸ਼ਮੀਰਾ ਸਿੰਘ ਦੇ ਨਾਲ ਉਸਦੇ ਪਰਿਵਾਰ ਨੇ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ। ਇਸ ਚੀਜ਼ ਦੀ ਜਾਣਕਾਰੀ ਉਸ ਨੂੰ ਦਿੱਤੀ ਜਾਣੀ ਸੀ ਕਿ ਜ਼ਮਾਨਤ ਉਸ ਨੂੰ ਮਿਲ ਚੁੱਕੀ ਹੈ, ਲੇਕਿਨ ਬੇਲ ਬੌਂਡ ਫਰਨਿਸ਼ ਹੋਣਾ ਬਾਕੀ ਹੈ। ਸੋ ਬੇਲ ਦੀ ਸ਼ੋਰਿਟੀ ਅਤੇ ਬੌਂਡ ਭਰਨ ਤੋਂ ਬਾਅਦ ਹੀ ਵਾਰੰਟ ਜਾਰੀ ਹੋਣੇ ਸੀ, ਜਿਸ ਤੋਂ ਬਾਅਦ ਜੇਲ੍ਹ ਤੋਂ ਉਸ ਨੂੰ ਜ਼ਮਾਨਤ ਉੱਤੇ ਛੱਡਿਆ ਜਾਣਾ ਸੀ। ਤੇ ਇਹ ਕ੍ਰਿਟੀਕਲ ਕਮਿਊਨੀਕੇਸ਼ਨ ਗੈਪ, ਜਾਣਕਾਰੀ ਨਾ ਮਿਲ ਪਾਣਾ ਤੇ ਇਸੇ ਦੌਰਾਨ ਨਾਭਾ ਜੇਲ੍ਹ ਬ੍ਰੇਕ ਹੋ ਜਾਣਾ। ਇਸ ਪਲੈਨਿੰਗ ਦੇ ਵਿੱਚ ਹਰਵਿੰਦਰ ਸਿੰਘ ਮਿੰਟੂ ਅਤੇ ਉਹਨਾਂ ਸਾਰੇ ਕ੍ਰਿਮੀਨਲਸ ਨੇ ਯੋਜਨਾਬੰਦੀ ਦੇ ਤਹਿਤ ਜੇਲ੍ਹ ਤੋਂ ਭੱਜਣਾ ਸੀ, ਲੇਕਿਨ ਕਸ਼ਮੀਰਾ ਸਿੰਘ ਕਬੱਦੀ, ਜਿਸ ਕੋਲੇ ਜਾਣਕਾਰੀ ਨਹੀਂ ਸੀ ਕਿ ਉਸ ਦੀ ਤਾਂ ਜ਼ਮਾਨਤ ਹੋ ਚੁੱਕੀ ਹੈ, ਉਸਨੇ ਤਾਂ ਕੁਝ ਦਿਨ ਬਾਅਦ ਬਾਹਰ ਆ ਜਾਣਾ ਸੀ, ਉਹ ਵੀ ਇਹਨਾਂ ਦੇ ਨਾਲ ਜੇਲ੍ਹ ਤੋਂ ਫਰਾਰ ਹੋ ਗਿਆ।